ਇਹ ਤਸਵੀਰਾਂ ਸ੍ਰੀ Muktsar Sahib ਦੀਆਂ ਨੇ। ਇੱਥੇ ਪਿੰਡ ਹਰਾਜ 'ਚ ਅੱਗ ਕਾਰਨ ਕਣਕ ਦੇ ਕਰੀਬ ਸੱਠ ਤੋਂ ਸੱਤਰ ਕਿੱਲੇ ਸੜ ਕੇ ਸੁਆਹ ਹੋ ਗਏ। ਪਿੰਡ ਵਾਸੀਆਂ ਤੇ ਫਾਇਰ ਬ੍ਰਿਗੇਡ ਨੇ ਅੱਗ ਤੇ ਮੁਸ਼ਕਲ ਨਾਲ ਕਾਬੂ ਪਾਇਆ। ਅੱਗ ਦੇ ਲੱਗਣ ਪਿੱਛੇ ਕਿਸਾਨ ਕਿਸੇ ਦੀ ਸ਼ਰਾਰਤ ਦਾ ਖਦਸ਼ਾ ਜਤਾ ਰਹੇ ਨੇ। ਇਸ ਨੁਕਸਾਨ ਦੀ ਭਰਪਾਈ ਲਈ ਪੀੜਤ ਕਿਸਾਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ।
ਇਹਦਾ ਦੋ ਕਿੱਲੇ ਨੁਕਸਾਨ ਹੋਇਆ ਜੀ। ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀਆ ਜੀ। ਸਾਡੇ ਪਿੰਡ ਦੇ ਵੀਹ ਪੱਚੀ ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਗਾਂਹ ਖੋਖਰ ਦਾ ਰਕਬਾ ਬਚਿਆ। ਸੱਠ ਸੱਤਰ ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।
ਅੱਗ ਮੇਰੇ ਵੇਂਹਦੇ ਵੇਂਹਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀਗਾ ਜੀ। ਮੇਰੇ ਵੇਂਹਦੇ ਵੇਂਹਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਮੇਰਾ ਕੰਨ ਮੱਚ ਗਿਆ ਸਾਰਾ। ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੁੱਕਾ ਕੇ ਬਹੁਤ ਹਿੰਮਤ ਕੀਤੀ।
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ ਦੋ ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਹਰੇਕ ਘਰ ਦੇ ਮੱਚ ਗਏ ਜੀ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ ਸੱਠ ਤੋਂ ਸੱਤਰ ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੀ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ ਉਹਨੂੰ।
ਰਾਜਵਿੰਦਰ ਸਿੰਘ ਹੈ ਜੀ, ਸੰਤੋ ਗੁਰੰਤਾ ਸਿੰਘ। ਆਪਣੀ ਤਕਰੀਬਨ ਤਿੰਨ ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ।
ਕਾਰਨ ਕੀ ਰਿਹਾ ਲੱਗਿਆ ਕੁਛ ਕਾਰਨ ਦਾ?
ਹਾਂਜੀ, ਇਹ ਕਾਰਨ ਦਾ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ।
ਕਾਰਨ ਕੀ ਸੀ?
ਨਾਲ ਇੱਕ ਗਵਾਂਢੀ ਦੀ ਪ੍ਰਗਟ ਸਿੰਘ ਸਨਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਕਾ- ਰਖ- ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੀਆਂ ਹੀ ਜਾਂ ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਰਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆਂ ਜੀ, ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।